ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਲਓ ਮਿੱਤਰੋ, ਸਵੇਰੇ ਸਵੇਰੇ ਅੱਜ ਮਿਲੀ ਯਾਰ ਬੁਰੀ ਖਬਰ। ਆਹ ਦੇਖੋ ਇੱਧਰ ਕੀ ਹੋ ਸਕਦੀ ਹੈ। ਖੁੱਡਾ ਖਾਲੀ, ਮੁਰਗੀਆਂ ਫਿਰਦੀਆਂ ਇੱਧਰ, ਤੇ ਬਾਈ ਮੁਰਗਾ ਆਪਣਾ ਮਰ ਗਿਆ, ਐਕਸਪਾਇਰ ਹੋ ਗਿਆ। ਦੋਨੇ ਮੁਰਗੀਆਂ ਰਹਿ ਗਈਆਂ ਵਿਚਾਰੀਆਂ। ਮੁਰਗਾ ਵੀ ਤੁਹਾਨੂੰ ਦਿਖਾਉਣਾ ਯਾਰ। ਮੈਂ ਪਤਾ ਕੀ ਕੀਤਾ ਸਵੇਰੇ ਸਵੇਰੇ, ਅੱਜ ਇਹਨੇ ਬਾਂਗ ਵੀ ਨਹੀਂ ਦਿੱਤੀ ਯਾਰ। ਨਹੀਂ ਨਾ ਸੁਬਾਹ 4 ਵਜੇ 5 ਵਜੇ ਜਦੋਂ ਵੀ ਇਹਨੂੰ ਲੱਗਦਾ ਵੀ ਦਿਨ ਜਿਹਾ ਚੜ੍ਹ ਗਿਆ, ਉਦੋਂ ਹੀ ਬਾਈ ਉੱਠ ਕੇ ਬਾਂਗ ਦਿੰਦਾ। ਅੱਜ ਇਹਨੇ ਬਾਂਗ ਨਹੀਂ ਦਿੱਤੀ। ਤੇ ਸੁਬਾਹ ਸਹੀ ਸੀਗਾ, ਮੈਂ ਆਇਆ ਨਾ ਜਦੋਂ ਕਬੂਤਰਾਂ ਨੂੰ ਓਲੇ ਮਾਰੇ ਹਨਾ, ਉਦੋਂ ਸਹੀ ਸੀਗਾ। ਉਦੋਂ ਬਾਅਦ ਚ ਪਤਾ ਨਹੀਂ ਕੀ ਇਹਨੂੰ Attack ਟੂਕ ਹੋ ਗਿਆ ਯਾਰ। ਤੇ ਮੈਂ ਜਦੋਂ ਹੁਣ ਆ ਕੇ ਖੁੱਡਾ ਖੋਲ੍ਹਿਆ, ਇੱਥੇ ਲੰਮਾ ਪਿਆ ਸੀਗਾ। ਮੈਂ ਤਾਂ ਕਿਹਾ ਊਈਂ ਜਿਵੇਂ ਬਹਿ ਨਹੀਂ ਜਾਂਦੇ ਹੁੰਦੇ, ਮਿੱਟੀ 'ਤੇ ਬਹਿ ਜਾਂਦੇ ਹੁੰਦੇ, ਮੈਂ ਤਾਂ ਕਿਹਾ ਐਂ ਬੈਠਾ ਯਾਰ। ਦਿਖਾਉਣਾ ਯਾਰ ਬਾਈ ਤੁਹਾਨੂੰ, ਆਹ ਦੇਖੋ ਯਾਰ ਵਿਚਾਰਾ ਕਿਵੇਂ ਮੂਧਾ ਹੋਇਆ ਪਿਆ, ਮਰ ਗਿਆ ਯਾਰ। ਮੱਖੀਆਂ ਮੁੱਖੀਆਂ ਬੈਠੀ ਜਾਂਦੀਆਂ, ਕੋਈ ਨਹੀਂ ਇਹਨੂੰ ਦੱਬ ਕੇ ਆਉਂਦੇ ਆਪਾਂ, ਨੂਨ ਨਾਣ ਪਾ ਕੇ ਵਧੀਆ ਤਰੀਕੇ ਨਾਲ ਡੂੰਘਾ ਕਰਕੇ ਦੱਬ ਕੇ ਆਉਂਦੇ ਵੀ ਕੋਈ ਕੱਢੇ ਨਾ ਜਾਨਵਰ। ਤੇ ਉਹਨਾਂ ਟਾਈਮ ਇਹਨੂੰ ਕੀੜੀਆਂ ਕੁੜੀਆਂ ਤੋਂ ਵੀ ਬਚਾਈਏ ਹੈ ਨਾ। ਮੈਂ ਪਾਣੀ ਜਿਹਾ ਪਾਤਾ ਸੀ, ਮੂੰਹ ਧੋਤਾ ਸੀ ਵਿਚਾਰੇ ਦਾ। ਚਲ ਢੱਕ ਦਿੰਦੇ ਹਾਂ। ਔਖਾ ਯਾਰ, ਵਿਚਾਰੀਆਂ ਮੁਰਗੀਆਂ ਰਹਿ ਗਈਆਂ ਇਕੱਲੀਆਂ ਯਾਰ। ਉਹ ਤੁਹਾਨੂੰ ਪਤਾ ਤੁਹਾਡਾ ਪਾਰਟਨਰ ਮਰ ਗਿਆ ਹੈਂ, ਪਤਾ ਤੁਹਾਨੂੰ? ਇਹਨਾਂ ਨੂੰ ਵਿਚਾਰੇ ਬੇਜ਼ਬਾਨਾਂ ਨੂੰ ਯਾਰ ਕੀ ਪਤਾ ਹਨਾ। ਓਏ ਕੱਲ੍ਹ ਯਾਰ ਹਜੇ ਮੈਂ ਉੱਧਰ ਮਾਮਠੀ 'ਚ ਭਜਾਈ ਜਾਂਦਾ ਸੀ ਇਹਨਾਂ ਨੂੰ, ਮੈਂ ਕਿਹਾ ਜਾਓ ਉੱਧਰ ਭਾਜੋ, ਵੇਖ ਲਓ ਪਤਾ ਨਹੀਂ ਹੁੰਦਾ ਹਨਾ ਇਹ ਬੰਦੇ ਦਾ ਵੀ ਅਤੇ ਜਾਨਵਰਾਂ ਦਾ ਵੀ। ਇਹਨਾਂ ਦੀ ਐਂ ਨਹੀਂ ਉਮਰ, ਐਂ ਬਸ ਐਂ Attack ਟੂਕ ਨਾਲ ਬਿਮਾਰੀ ਨਹੀਂ ਮਰਦੇ ਆ। ਵੈਸੇ ਸਹੀ ਹੈ, ਐਕਟਿਵ ਵਾਲਾ, ਕੋਈ ਪਾਣੀ ਦਾ ਨਹੀਂ ਹੈ ਨਾ ਸਿਸਟਮ। ਮੈਂ ਸਾਰੀ ਦਿਹਾੜੀ ਇਹਨਾਂ ਨੂੰ ਲਗਭਗ ਛੱਡੀ ਰੱਖਦਾ ਵਾਂ, ਜਦੋਂ ਮੇਰਾ ਟਾਈਮ ਲੱਗੇ ਨਾਲ ਦੀ ਨਾਲ ਹੀ ਬਾਹਰ ਕੱਢ ਕੇ ਪਾਣੀ ਪਿਆ ਕੇ ਫੇਰ ਤਾੜ ਦਿੰਦਾ, ਦਾਣੇ ਦੂਣੇ ਖਾ ਲੈਂਦੇ ਬਾਈ ਦੀ ਆਹ ਜਿਵੇਂ ਆਹ ਖਾਈ ਜਾਂਦੀ ਹੁਣ। ਰੱਬ ਹੀ ਜਾਣੇ ਯਾਰ। ਚਲੋ ਵੀ ਇਹਨਾਂ ਨੂੰ ਵੀ ਬਾਈ ਤਾੜਦਾ ਯਾਰ ਹੁਣ ਮੈਂ ਖੁੱਡੇ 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 ਖੁੱਡੇ, ਫਿਰ ਉਹਨੂੰ ਦੱਬ ਕੇ ਆਉਂਦੇ। ਚੱਲ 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 ਅੰਦਰ ਚੱਲ ਚੱਲ ਚੱਲ, ਖੁੱਡੇ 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 ਖੁੱਡੇ। ਪਾਣੀ ਵਾਲਾ ਕੂੰਡਾ ਨਾ ਬਾਈ ਅੰਦਰ ਹੀ ਰੱਖ ਦਿੰਦੇ, ਗਰਮੀ ਹੈਗੀ ਹੈ ਜ਼ਿਆਦੇ। ਲਓ ਵੀ ਬਾਈ ਰੱਖਤਾ ਆਪਾਂ ਕੂੰਡਾ, ਇਹ ਸਾਰੀ ਜਿਹੜੀ ਇੱਥੋਂ ਪਾਣੀ ਪੀ ਜਾਣਗੇ, ਗਰਮੀ ਹੈ। ਤੇ ਦਰਵਾਜ਼ਾ ਦਈਏ ਲਾ। ਤੇ kabootar ਅੱਜ ਡਾਏ ਵੇ ਆ, ਇੱਕ ਸ਼ਾਖੀ ਛੱਡੀ ਨਵੀਂ, ਬਾਕੀ ਨਹੀਂ ਛੱਡੇ। ਪਾਣੀ ਵਾਲੇ ਤਾਂ ਅੱਜ ਬੰਦ ਆ। ਸ਼ਾਖੀ ਸੁੰਦਰ ਆਵੇ, ਛਤਰੀ ਲੱਗੀ ਹੈ ਨਾ, ਉਹ ਉੱਚੇ kabootar ਕਿੰਨੇ ਫਿਰਦੇ, ਇੱਕ ਆ ਜਾਂਦਾ ਇਹਨਾਂ ਦੇ ਵਿੱਚ ਹੀ ਹੈ ਕਿਤੇ, ਉਹ ਉਹਦੇ ਉੱਚੇ ਵਾਹਵਾ ਫਿਰਦੇ kabootar. ਬਾਕੀ ਆ ਰੋਜੇ ਰਾਜੇ ਤੇ ਭਾਪੇ ਦੇ ਛੱਡੇ ਵੇ ਆ, ਆਪਣੇ ਅੱਜ ਦੂਜੇ ਕੱਢੇ।
ਤੇ ਰੰਗ ਲਾਉਣਾ ਬਾਈ ਆਪਾਂ ਇਹਨਾਂ ਦੇ ਦੋ ਤਿੰਨ ਜਾਨਵਰਾਂ ਦੇ। ਤੇ ਅਗਲੀ ਬਾਜੀ ਹੁਣ ਆਪਣੀ ਜਲਦੀ ਨੇੜੇ ਆ, ਉਹ ਹੈਗੀ ਆ 20 ਤਰੀਕ ਦੀ, ਠੀਕ ਹੈ ਜੀ। 20 ਤੋਂ ਬਾਅਦ ਹੈਗੀ ਆ 22 ਤਰੀਕ ਦੀ, 22 ਤੋਂ ਬਾਅਦ 31 ਤਰੀਕ ਦੀ, 31 ਤਰੀਕ ਤੋਂ ਪਹਿਲਾਂ ਵੀ ਵਿਚਾਲੇ ਕੋਈ ਵੀ ਬਾਜੀ ਆ ਗਈ ਖੁੱਲ੍ਹੀ ਹੈ ਨਾ, ਛੱਡ ਲੈਣੀ ਆ। ਕਮੈਂਟ ਕਰਕੇ ਦੱਸਿਓ ਜੇ ਕੋਈ ਨੇੜੇ ਤੇੜੇ ਬਾਜੀ ਹੋਈ। 31 28 ਤਰੀਕ ਤੋਂ ਤੇ 23 ਤਰੀਕ ਤੱਕ, ਮੈਂ 23 ਤਰੀਕ ਤੋਂ ਲੈ ਕੇ 28 ਤਰੀਕ ਤੱਕ ਵਿੱਚ ਇਹਨਾਂ ਤਰੀਕਾਂ ਦੇ ਕਿਤੇ ਵੀ ਬਾਜੀ ਆ ਤਾਂ ਦੱਸਿਓ ਜ਼ਰੂਰ, ਠੀਕ ਹੈ ਬਾਈ, ਕਮੈਂਟ ਕਰਕੇ। ਤੇ ਸ਼ਾਖੀ ਇਕੱਲੀ ਛੱਡੀ, ਜਦੋਂ ਇਹ ਆ ਗਈ ਨਾ ਇਹਦੇ ਰੰਗ ਲਾਵਾਂਗੇ ਆਪਾਂ, ਉਹ ਵੀ ਤੁਹਾਨੂੰ ਦਿਖਾਵਾਂਗੇ ਸ਼ਾਖੀ ਦੇ ਤੇ ਕਾਲਸਰੀ ਦੇ। ਕਾਲਸਰੀ ਜਿਹੜੀ ਉਧਰ ਪਿੱਪਲ ਜਿੱਤੇ ਲੱਗੀ ਹੁੰਦੀ ਸੀ ਉਹ ਵਾਲੀ, ਠੀਕ ਹੈ ਬਾਈ। ਤੇ ਬਾਕੀ ਮੁਰਗੇ ਨੂੰ ਵੀ ਦੱਬ ਕੇ ਆਉਂਦੇ ਯਾਰ, ਬੜਾ ਯਾਰ ਮਾੜਾ ਕੰਮ ਹੋਇਆ ਯਾਰ ਵਿਚਾਰੇ ਨਾਲ। ਮੈਂ ਤਾਂ ਕਿਹਾ ਕੋਈ ਚੀਜ਼ ਲੜ ਪਈ, ਮੈਂ ਤਾਂ ਮਿੰਟੋ ਮਿੰਟ ਹੀ ਬਾਈ ਵਿੱਚ ਵੜਿਆ ਖੁੱਡੇ ਦੇ। ਮੈਂ ਕਿਹਾ ਦੇਖ ਕੇ ਕਈ ਵਾਰ ਹਨਾ ਸੱਪ ਸਲੂਟੀ ਦਾ ਪਤਾ ਨਹੀਂ ਹੁੰਦਾ, ਕੁਛ ਨਹੀਂ ਸੀਗਾ ਵਿੱਚ ਯਾਰ, ਉਹੀ ਵਿਚਾਰੇ ਨੂੰ Attack ਟੂਕ ਹੀ ਹੋ ਗਿਆ। ਇੱਕ ਯਾਰ ਗਰਮੀ ਵੀ ਬਹੁਤ ਆ, ਪਰ ਗਰਮੀ ਨਹੀਂ ਯਾਰ, ਪਾਣੀ ਤਾਂ ਇਹਨਾਂ ਨੂੰ ਐਂ ਪਿਆ ਰਹਿੰਦਾ, ਪਾਣੀ ਪੂਣੀ ਤਾਂ ਪੀਂਦੇ ਹੀ ਰਹਿੰਦੇ। ਬਾਕੀ ਗਲੂਕੋਨ ਡੀ ਵੀ ਕਿਤੇ ਕਿਤੇ ਪਾ ਦਈਦਾ, ਉਹਦੇ ਨਾਲ ਫਿਰ ਪਾਣੀ ਦੀ ਕਮੀ ਵੀ ਨਹੀਂ ਆਉਂਦੀ। ਠੀਕ ਹੈ ਬਾਈ, ਫਿਰ ਮਿਲਦੇ ਹਾਂ ਯਾਰ ਜਦੋਂ ਚੱਲੇ ਇਹਨਾਂ ਨੂੰ ਦੱਬਣੇ ਯਾਰ। ਜਦ ਦੱਬੇ ਆਵਾਂਗੇ ਫਿਰ ਬਲੌਗ ਨਹੀਂ ਬਣਾਉਂਦੇ ਯਾਰ, ਐਵੇਂ ਮੁੜ ਕੇ ਨਾ ਮਨ ਖਰਾਬ ਹੋ ਜਾਂਦਾ। ਉਹ ਵੀ ਬਾਈ ਨੋਨਾ ਆ ਗਿਆ, ਮੁਰਗਾ ਆਪਾਂ ਦੱਬਿਆਂ ਦਾ ਸੀਗਾ। ਤੇ ਆਹ ਕਬੂਤਰੀ ਦੇ ਲਾਉਨੇ ਆਪਾਂ ਰੰਗ, ਦਿਖਾਈ ਨੋਨਾ ਕਿਹੜੀ ਆ, ਖੋਲ ਕੇ ਦਿਖਾਈ ਪੱਲੇ। ਹਾਂ ਕਾਲਸਰੀ ਆ ਬਾਈ। ਤੇ ਅੱਜ ਯਾਰ ਸ਼ਾਖੀ ਮੈਂ ਤੁਹਾਨੂੰ ਸਵੇਰੇ ਵੀ ਕਿਹਾ ਸੀ ਹਨਾ, ਤੇ ਸ਼ਾਖੀ ਬਈ ਟੱਪ ਗਈ ਯਾਰ, ਉਹ ਦੇਖ ਲਓ ਛਤਰੀਆਂ ਲੱਗੀਆਂ ਦੋਨੇ ਉਵੇਂ ਹੀ, ਤੇ ਆਈ ਨਹੀਂ ਬਈ ਵਾਪਸ ਉਹ ਯਾਰ, ਪਤਾ ਨਹੀਂ ਰੱਬ ਜਾਣੇ। ਨੋਨਾ ਦੇਖੀ ਆ ਤੂੰ ਬਾਅਦ ਚ?
ਨਹੀਂ ਯਾਰ, ਮੈਂ ਤਾਂ ਕੁਛ ਨਹੀਂ, ਮੈਂ ਤਾਂ ਪਤਾ ਹੀ ਨਹੀਂ ਤੂੰ ਡਾ ਕੇ ਗਿਆ।
ਜਮਾ ਨਹੀਂ ਤੁਸੀਂ ਆ ਵੀ ਛੱਡੀ ਸੀ, ਉਹ ਦੂਜੀਆਂ ਦੂਜੀਆਂ ਸੁੱਕੀਆਂ ਲਾਲ ਚੀਨੀਆਂ ਵੀ ਛੱਡੀਆਂ ਸੀ, ਸਾਰੀਆਂ ਆ ਗਈਆਂ। ਇਹ ਤਾਂ ਮੈਂ ਲਾ ਕੇ ਗਿਆ, ਉਹ ਆਈ ਨਹੀਂ। ਮੈਂ ਤਾਂ ਕਿਹਾ ਆਜੂਗੀ, ਛਤਰੀਆਂ ਲਾ ਕੇ ਗਿਆ ਸੀ ਮੈਂ ਉੱਚੀ ਤੇਰੇ ਸਾਹਮਣੇ।
ਮੈਨੂੰ ਨਹੀਂ ਪਤਾ।
ਕਮਾਲ ਹੀ ਹੋ ਗਈ ਯਾਰ ਬਾਈ, ਟੱਪ ਗਈ, ਪਤਾ ਨਹੀਂ ਕਿੱਧਰ ਚੱਲ ਗਈ। ਮੈਂ ਸਵੇਰੇ ਉੱਲਾ ਮਾਰ ਕੇ ਹਨਾ ਐ ਤਾਂ ਮੈਂ ਕੰਮ ਗਿਆ ਸੀ ਥੋੜਾ ਜਿਹਾ, ਪਰ ਮੈਂ ਛਤਰੀ ਛੁਤਰੀ ਲਾ ਕੇ ਗਿਆ ਸੀ, ਐ ਨਹੀਂ ਕੋਈ ਚੱਕਰ ਆਵੇ। ਆ ਵੀ ਕਬੂਤਰੀਆਂ ਨਾਲ ਹੀ ਸੀ, ਇਹ ਵੀ ਆ ਗਈਆਂ ਤਾੜਤੀਆਂ ਤਾਂ ਹਨਾ, ਖੁਰਾਕ ਵੀ ਇਹਨਾਂ ਨੂੰ ਪਾਈ, ਪਤਾ ਨਹੀਂ ਯਾਰ ਕੀ ਚੱਕਰ ਪੈ ਗਿਆ। ਤੇ ਬਾਈ ਲਾਉਨੇ ਦੇ ਕਾਲਸਰੀ ਦੇ ਡਾਈ ਆਪਾਂ, ਆ ਰਹੀ ਆ ਡਾਈ, ਆ ਜਾ ਆ ਫੱਟੀ ਤੇ ਰੱਖ ਕੇ ਲਾ ਦਿੰਨੇ ਆ। ਤੇ ਇਹ ਚ ਪਾ ਲੈਨੇ ਥੋੜੀ ਜਿਹੀ, ਆਹ ਦੇਖ ਲਓ ਬਾਈ ਹੱਥਾਂ ਨੂੰ ਵੀ ਲੱਗੀ ਵੀ ਆ, ਇਹਦਾ ਇਹੀ ਪੰਗਾ ਥੋੜਾ ਜਿਹਾ।
ਨੀਲੀ ਵੀ ਬਾਹਲਾ ਉੱਡੀ ਬਹੁਤ ਆਈ
ਕਿਹੜੀ ਨੀਲੀ ਕਬੂਤਰੀ ਸੀ ਡਾਈ ਸੀਗੀ?
ਨੀਲੀ ਉਹੀ ਹੋਰ ਆ 8:30 ਢਾਈ 10:30 ਆਈ।
ਬਸ ਠੀਕ ਆ। ਸੁੱਕੀ ਨਹੀਂ, ਉਹ ਇੱਕ ਗੱਲ ਆ ਫਿਰ ਵੀ ਯਾਰ ਹਨਾ, ਲੱਦ ਨਿਕਲ ਗਈ ਕਬੂਤਰਾਂ ਦੀ ਆ, ਗਰਮੀ ਬਾਈ ਬਹੁਤ ਆ।
ਤੂੰ ਕਿਹੜਾ ਪਾਉਣੀ ਤੇ ਹੋਈ ਯਾਰ, ਦੋਹਰੀ ਤਾਂ ਪੂਰੀ ਨਿਕਲੀ, ਇਹਦਾ ਤਾਂ ਭਾਰ ਵੀ ਹੈ ਨਹੀਂ।
ਹੈਂ ਆਹ ਕਿਹੜਾ ਹੁੰਦਾ ਏ
ਆਪਣਾ ਹੀ ਆ ਫਿਰ ਸਾਰੇ।
ਜਹਾਜ਼ ਜਿਹਾ ਬਣਦਾ। ਤੇ ਬਾਈ ਯਾਰ ਮੁਰਗੇ ਦਾ ਨਾ ਬਹੁਤ ਯਾਰ ਅਫਸੋਸ ਵਾਲੀ ਗੱਲ ਹੀ ਆ। ਮੈਂ ਜਦੋਂ ਸਵੇਰੇ ਖੁੱਡਾ ਖੋਲ੍ਹਿਆ ਮੱਲਾ ਵਿੱਚੋਂ ਲਾਸ਼ ਕੱਢੀ ਮੈਂ ਯਾਰ,
ਐ ਨਾ ਗੱਲ ਕੀ ਹੋਈ
ਪਤਾ ਨਹੀਂ ਯਾਰ ਕੀ ਹੋ ਗਿਆ ਵਿਚਾਰੇ ਨੂੰ ਯਾਰ। ਨਹੀਂ ਗਰਮੀ ਨਾ ਮਾਰਦੇ, ਮੁਰਗੀਆਂ ਵੀ ਮਾਰਨੀਆਂ ਚਾਹੀਦੀਆਂ ਇੰਨੀ ਗਰਮੀ।
ਜਾ ਕੇ ਪਾ ਦੇ।
ਚੱਲ ਠੀਕ ਆ, ਕੁੰਡਾ ਵੀ ਤੇਰੇ ਸਾਹਮਣੇ ਵਿੱਚ ਪਿਆ, ਲੈ ਲਿਆ ਵੀ ਬਈ। ਨੁੰਨਾ ਕਹਿੰਦਾ ਨੇ ਇਹਦੇ ਮਾਰਨੀਆਂ ਝਾਲਰਾਂ ਦੋਨੇ ਪਾਸੇ, ਤੇ ਬਾਅਦ ਚ ਲਾ ਲਾਂਗੇ ਆਪਾਂ ਬਗਲਾਂ ਦੇ ਵਿੱਚ ਰੰਗ।
ਰਹਿਣ ਦੇ ਦੀਪੂ, ਰਹਿਣ ਦੇ।
ਲਓ ਬਾਈ, ਨੋਨੇ ਨੇ ਗਲਵਸ ਮੰਗਾ ਲਏ, ਕਹਿੰਦਾ ਇਹ ਚੜਾਉਣੇ ਆ ਵੀ ਹੱਥ ਨਾ ਕਾਲੇ ਹੋ ਜਾਣ। ਤੇ ਅੱਗੇ ਜਿਵੇਂ ਰੰਗ ਵੇਖੋ ਬਾਈ
ਕਿਹਦਾ?
ਲਿਸ਼ਕਦਾ ਹੱਥਾਂ ਦਾ।
ਕਿਹਦਾ? ਅੱਛਾ, ਮੈਂ ਕਿਹਾ ਕਹਿੰਦਾ ਮੇਰਾ।
ਇਹਨੂੰ ਨਾ ਹੱਥੋਂ ਕੱਢ ਲਈ, ਦੇਖੀ ਕਿਤੇ। ਚੜਾ ਲਾ ਹੁਣ ਦੂਜਾ ਵੀ ਰੰਗ ਲਾ ਦਿਖਾਈ ਉਹਨਾਂ ਨੇ ਬਈ। ਇੱਧਰਲਾ ਕਰਤਾ ਇਹਦਾ ਖੱਬੇ ਪਾਸੇ ਆ ਟੂਸਾ ਤੇ ਦੂਜੇ ਪਾਸੇ ਦਿਖਾਈ।
ਬਾਅਦ ਚ ਦਿਖਾਵਾਂ ਜੀ ਸਭ ਕੁਝ।
ਨਹੀਂ, ਉਧਰਲਾ ਪੱਲਾ ਖੋਲ ਲਾ ਤੂੰ, ਇੱਕ ਹੱਥ ਨਾਲ ਇਹਨੂੰ ਫੜ ਲਾ।
ਮੁੜ ਕੇ ਲਿਪੜ ਜਾਣਾ ਯਾਰ।
ਤੇ ਆਹ ਕਰਤੀ ਬਈ ਇਧਰੋਂ ਝਾਲਰ, ਦੇਖੋ ਫਿਰ। ਅਸਲ ਵਿੱਚ ਕਬੂਤਰੀ ਪੁੱਠੀ ਫੜੀ ਅਸੀਂ ਆ। ਵੇਖੀ ਸੁੱਕ ਗਿਆ ਤੇ ਫੂਕਾ ਫਾਕਾ ਹੀ ਮਾਰਦੇ ਚਾਰ ਪੰਜ।
ਹਾਂ, ਮੇਰਾ ਮੂੰਹ ਦੁਖਣ ਲੱਗ ਗਿਆ ਮਾਰ ਮਾਰ ਫੂਕਾ।
ਨਹੀਂ ਯਾਰ, ਹੁਣੇ ਜਵਾਨੀ ਤੇਰਾ ਮੂੰਹ ਦੁਖਣ ਲੱਗ ਗਿਆ, ਫੇਰ ਤਾਂ ਸਰ ਗਿਆ ਉਹਨੇ ਯਾਰ।
ਲੈ ਪੂੰਝ ਯਾਰ।
ਦੇਖ ਤਾਂ ਲੈ, ਜੇ ਸੁੱਕ ਗਿਆ ਖੁੱਡੇ 'ਚ ਸਿੱਟਿਆਂ ਨੂੰ ਪੂੰਝਣਾ ਕੀ ਹੈ।
ਨਹੀਂ, 2 ਮਿੰਟ ਪਾ ਦੇ ਪਿੰਜਰੇ ਚ, ਸੁੱਕ ਜੂਗੀ। ਲੈ ਜਾ ਯਾਰ।
ਓਏ ਯਾਰ, ਗਾਂਹ ਨਾ ਲਵਾ ਲਿਆ, ਇੱਕ ਮਿੰਟ ਖੜ ਵੀ।
ਗਾਂ ਇਹਨੇ ਕਿੱਥੇ ਬਾਰਡਰ ਨੂੰ ਤੇ ਖੁੱਡੇ 'ਚ ਵੀ ਗਾਂ ਲਵਾ ਹੀ ਲਊਗੀ।
ਆਹ ਦੇ ਗਿੱਲਾ ਹਜੇ, ਰੁਕ ਜਾ। ਜਿਵੇਂ ਝਾਲਰ ਸੁਕਾਈ ਐ ਸੁਕਾ ਦੇ ਯਾਰ, ਫਿਰ ਕੋਈ ਚੱਕਰ ਨਹੀਂ।
ਉਹ ਔਖੀ ਹੋਈ ਜਾਂਦੀ ਵਿਚਾਰੀ।
ਉਹ ਕੁਛ ਨਹੀਂ ਹੁੰਦਾ, ਸੁਕਾ ਦੇ ਚੰਗੀ ਤਰ੍ਹਾਂ, ਫਿਰ ਖੁੱਡੇ ਛੱਡ ਦੇ।
ਜਿੱਦਣ ਮੈਂ 50 ਬੱਚੇ ਕਢਾਏ ਨਾ, ਜਿੱਦਣ ਮੈਂ 50 ਬੱਚੇ ਕਢਾਏ ਨਾ ਗਾਂ, ਤੇ ਪੰਜਾਹਾਂ ਦੇ ਇਕੱਠਿਆਂ ਦੀ ਉਦੋਂ ਹੀ ਕਸਰ ਕੱਢ ਦੇਣੀ ਇੱਕੋ ਵਾਰ ਰੰਗ ਦੀ।
ਸ਼ਾਮੀ ਸ਼ੂਮੀ ਧੋਵਾਂਗੇ ਫਿਰ ਜਾ। ਹਾਂ ਲੈ
ਵਾਰੀ ਵਾਰੀ ਨਹੀਂ ਹੱਥ ਲਿਬਣਾ ਉਹਨੇ।
ਵੀ ਜਾਨੀ ਜੇ 50 ਕਢਾਏ ਤੇ 50 ਦੇ ਇੱਕ ਦਿਨ ਚ ਹੀ ਲਾ ਦੇਣਾ, 50 ਦੇ ਹੈ ਰਿਕਾਰਡ ਤੋੜ ਦੇਣਾ।
ਇੱਕ ਦਿਨ ਚ ਹੀ ਇੱਕ ਤੋੜ ਦੇਣਾ।
ਠੀਕ ਹੈ।
ਸਿੱਧੇ ਕਰ ਕਰ।
ਲਓ ਵੀ ਬਾਈ, ਬਾਕੀ ਰੰਗ ਤਾਂ ਆਪੇ ਨੂੰ ਸੁਕਾ ਦੂਗਾ ਹਨਾ, ਤੇ ਇਹਨੂੰ ਧੋਵਾਂਗੇ ਥੋੜਾ ਜਿਹਾ ਟਾਈਮ ਪਾ ਕੇ।
ਮੈਨੂੰ ਲੱਗਦਾ।
ਤੇ ਇਹ ਵੀਡੀਓ ਤੇ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਤੇ ਬਾਕੀ ਬਾਈ ਮੁਰਗਾ ਆਪਣਾ ਗਿਆ ਮਰ, ਮੁਰਗਾ ਹੋਰ ਲੈ ਕੇ ਆਵਾਂਗੇ ਆਪਾਂ ਜਲਦੀ। ਗਰਮੀ ਜੀ ਮੈਂ ਕਹਿੰਦਾ ਕੱਢ ਲਈਏ, ਪਰ ਜੇ ਕਿਤੇ ਵਧੀਆ ਲੱਗਿਆ ਹਨਾ, ਚੰਗਾ ਲੱਗਿਆ ਨਾ ਮੁਰਗਾ ਕਿਤੋਂ ਪਤਾ ਕਰਕੇ, ਤੇ ਆਪਾਂ ਜਲਦੀ। ਮੁਰਗਿਆਂ ਵਾਲੀ ਗੱਲ ਤੇ ਆ ਮਰ ਗਿਆ ਕਰਕੇ ਇੱਕ ਸ਼ੇਰ ਜਿਹਾ ਯਾਦ ਆਇਆ, ਕਹਿੰਦੇ ਨਾ ਤਾਂ ਇਹ ਖਰੀਦਣੇ ਔਖੇ ਆ ਤੇ ਨਾ ਹੀ ਇਹ ਸਾਂਭਣੇ ਔਖੇ ਆ। ਔਖੇ ਦਾ ਮਤਲਬ ਮਰਨ ਤੋਂ ਬਾਅਦ ਦੱਬਣੇ ਆ। ਠੀਕ ਹੈ ਜੀ, ਚਲੋ ਲਿਆਵਾਂਗੇ ਮਿੱਤਰੋ ਜਲਦੀ ਆਪਾਂ ਮੁਰਗਾ। ਠੀਕ ਹੈ ਜੀ।